Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੋ ਕਿ ਸੰਤ ਬਾਬਾ ਭੂਪ ਸਿੰਘ ਜੀ ਤੇ ਸੰਤ ਬਾਬਾ ਹੀਰਾ ਸਿੰਘ ਜੀ ਕੁਟੀਆ ਸਥਾਨ ਤੇ ਸੰਤ ਬਾਬਾ ਦੇਵ ਜੀ ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੇ ਪਵਿੱਤਰ ਯਾਦ ਦੇ ਵਿੱਚ ਜੋ ਸਮਾਗਮ ਕਰਵਾਏ ਜਾਂਦੇ ਆ, ਉਹ ਵੀ ਹੁਣ ਜੋ ਕਿ ਸੋਲਾਂ ਮਈ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ ਅਤੇ ਅਠਾਰਾਂ ਮਈ ਨੂੰ ਦਿਨ ਐਤਵਾਰ ਨੂੰ ਉੱਥੇ ਭੋਗ ਪਾਏ ਜਾਣੇ ਆ। ਭੋਗ ਤੋਂ ਉਪਰੰਤ ਸੋ ਸੰਤ ਮਹਾਂਪੁਰਖ ਜਿਹੜੇ ਕਿ ਉਚੇਚੇ ਤੌਰ ਤੇ ਸਮਾਗਮ ਵਿੱਚ ਪਹੁੰਚ ਰਹੇ ਆ ਤੇ ਇਸ ਸਮਾਗਮ ਦੇ ਸਰਦਾਰ ਜਗਤਾਰ ਸਿੰਘ ਜੀ ਅਤੇ ਸਰਦਾਰ ਸਰਜੀਤ ਸਿੰਘ ਜੀ ਪ੍ਰਧਾਨ ਸਰਦਾਰ ਸੋ ਗੁਰਦੁਆਰਾ ਸਾਹਿਬ ਦੇ, ਉਹਨਾਂ ਦੇ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਜੋ ਕਿ ਸੋਲਾਂ ਮਈ ਨੂੰ ਸਮਾਗਮ ਆਰੰਭ ਹੋ ਜਾਣੇ ਆ ਤੇ ਸੋਲਾਂ ਮਈ ਤੋਂ ਲੈ ਕਰਕੇ ਗੁਰੂ ਕੇ ਲੰਗਰ ਪ੍ਰਵਾਹ ਚੱਲਣੇ ਆ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆ ਕਰਕੇ ਸੇਵਾ ਕਰਨ ਤੇ ਅਠਾਰਾਂ ਮਈ ਨੂੰ ਜਿਹੜੇ ਭੋਗ ਪੈਣੇ ਆ, ਉੱਥੇ ਜਿਹੜੇ ਸੰਤ ਮਹਾਂਪੁਰਖ ਪਹੁੰਚ ਰਹੇ ਆ, ਉਹਨਾਂ ਦੇ ਬਚਨ ਸੁਣ ਕੇ ਰੱਖੇ ਸੋ ਸੰਗਤਾਂ ਆਪਣੇ ਜੀਵਨ ਨੂੰ ਸਫਲਾ ਕਰੋ। ਇਹ ਬੇਨਤੀ ਹੈ ਕਿ ਸੰਤਾਂ ਮਹਾਂਪੁਰਖਾਂ ਦੀ ਪਵਿੱਤਰ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਸਮਾਗਮ ਕਰਵਾਏ ਜਾਂਦੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਮਾਗਮ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਲਗਵਾ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।